ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਜੇ ਇੱਕ ਵਾਰ ਕੋਈ ਮੰਤਰੀ ਬਣ ਕੇ ਜਾਂ ਸਰਪੰਚ ਬਣ ਕੇ ਜੇ ਉਹਨੂੰ ਦੁਬਾਰਾ ਵੋਟ ਮੰਗਣ ਵਾਸਤੇ ਰੈਲੀ ਕਰਨੀ ਪੈ ਜੇ ਨਾ, ਤਾਂ ਫਿਰ ਉਹਦਾ ਕੋਈ ਕੰਮ ਚੰਗਾ ਨਹੀਂ। ਤੇ ਹੁਣ ਭਗਵੰਤ ਮਾਨ ਸਾਹਿਬ ਨੂੰ ਤਾਂ ਵੋਟਾਂ ਮੰਗਣ ਵਾਸਤੇ ਧੱਕੇ ਵੀ ਕਰਨੇ ਪੈ ਰਹੇ ਆ, ਲੋਕਾਂ ਨਾਲ ਜ਼ਬਰ ਵੀ ਢਾਉਣਾ ਪੈ ਰਿਹਾ, ਕਾਗਜ਼ ਪਾੜਨੇ ਪੈ ਰਹੇ ਆ। ਭਗਵੰਤ ਮਾਨ ਸਾਹਿਬ ਨੇ ਮਜ਼ਦੂਰ ਜਥੇਬੰਦੀਆਂ ਨਾਲ ਅੱਠ ਵਾਰੀ ਲਿਖਤੀ ਮੀਟਿੰਗਾਂ ਦਿੱਤੀਆਂ ਤੇ ਭਗਵੰਤ ਮਾਨ ਸਾਹਿਬ ਨੂੰ ਹੁਣ ਮੁਸ਼ਕ ਆਉਣ ਲੱਗ ਗਿਆ ਮਜ਼ਦੂਰਾਂ ਦੇ ਵਿੱਚੋਂ, ਮੀਟਿੰਗ ਕਰਨ ਦੇ ਵਾਸਤੇ ਵੀ ਤਿਆਰ ਨਹੀਂ ਹੈ। ਭਗਤ ਸਿੰਘ ਨੇ ਤਾਂ ਅੰਗਰੇਜ਼ਾਂ ਨੂੰ ਕੱਢਣ ਵਾਸਤੇ, ਕੰਪਨੀਆਂ ਨੂੰ ਕੱਢਣ ਵਾਸਤੇ ਕੁਰਬਾਨੀ ਦਿੱਤੀ, ਸ਼ਹਾਦਤ ਦਿੱਤੀ, ਤੇ ਭਗਵੰਤ ਮਾਨ ਅੱਜ ਕਿਤੇ ਜਾਪਾਨ ਜਾਂਦਾ, ਕਦੇ ਜਰਮਨ ਜਾਂਦਾ ਕਿ ਆਓ ਇੱਥੋਂ ਸਸਤੀ ਕਿਰਤ ਵੀ ਲਓ, ਇੱਥੋਂ ਸਸਤੀ ਜ਼ਮੀਨ ਵੀ ਲਓ, ਲੁੱਟ ਕੇ ਲੈ ਜਾਓ ਪੰਜਾਬ ਨੂੰ, ਪਰ ਸਾਨੂੰ ਜਿਹੜੇ ਮੁਨਾਫੇ ਆ ਉਹ ਦਿੰਦੇ ਰਹੋ। ਅਸੀਂ ਇਹ ਮੰਗ ਕਰਨ ਵਾਸਤੇ ਆ ਕਿ ਇਹ ਸਰਕਾਰ ਗਰੰਟੀਆਂ ਦੇ ਕੇ ਸੱਤਾ ਚ ਆਈ ਸੀ। ਇੱਕ ਗਰੰਟੀ ਉਹਦੇ ਚ ਸੀ ਕਿ ਸਾਡੀਆਂ ਔਰਤਾਂ ਨੂੰ ਹਜ਼ਾਰ ਰੁਪਈਆ ਮਹੀਨੇ ਦਾ ਦਿਆ ਕਰਾਂਗੇ, ਪਰ ਚਾਰ ਸਾਲ ਲੰਘਣ ਵਾਲੇ ਹੋ ਗਏ, ਕਿਸੇ ਦੇ ਖਾਤੇ 'ਚ ਫੁੱਟੀ ਕੌਡੀ ਨਹੀਂ ਪਈ। ਪੈਨਸ਼ਨ ਵਧਾਉਣ ਦੀ ਗੱਲ ਕਹੀ ਗਈ ਸੀ, ਨਸ਼ਾ ਖਤਮ ਕਰਨ ਦੀਆਂ ਗੱਲਾਂ ਕਹੀਆਂ ਗਈਆਂ ਸੀ, ਲੋਕ ਪੱਖੀ ਵਿਕਾਸ ਵਾਲੀ ਖੇਤੀ ਨੀਤੀ ਬਣਾਉਣ ਦੀ ਗੱਲ ਕਰੀ ਗਈ, ਰੁਜ਼ਗਾਰ ਦੇ ਵਾਸਤੇ ਹਰਾ ਪੈਨ ਭਗਵੰਤ ਮਾਨ ਕਹਿੰਦਾ ਸੀਗਾ ਕਿ ਮੇਰਾ ਹਰਾ ਪੈਨ ਲੋਕਾਂ ਵਾਸਤੇ ਚੱਲੂਗਾ, ਤੇ ਸਾਡੇ ਇੱਕ ਲੋਕ ਕਵੀ ਨੇ ਕਿਹਾ ਕਿ ਹਰਾ ਪੈਨ ਨਾ ਜਨਾਬ ਤੁਹਾਡਾ ਚੱਲਿਆ, ਗਿੱਠ ਦੀ ਜ਼ਬਾਨ ਚੱਲਦੀ। ਭਗਵੰਤ ਮਾਨ ਦੀ ਜ਼ਬਾਨ ਬਹੁਤ ਚੱਲਦੀ ਆ। ਅਸੀਂ ਇਹ ਕਹਿਣ ਵਾਸਤੇ ਆਏ ਆ ਕਿ ਜਿਹੜੀ ਖੇਤੀ ਨੀਤੀ ਆ, ਇਹਨੂੰ ਜੋ ਅਸੀਂ ਸੁਝਾਅ ਦਿੱਤੇ ਆ ਉਹਨਾਂ ਸੁਝਾਵਾਂ ਸਹਿਤ ਲਾਗੂ ਕਰੋ, ਤਾਂ ਕਿ ਜਿਹੜੇ ਮਜ਼ਦੂਰ ਆ, ਜਿਨ੍ਹਾਂ ਨੂੰ ਹੁਣ ਆਟੇ ਦਾਲ ਦੇ ਲਾਰੇ ਲਾ ਕੇ, ਨਰੇਗਾ ਦਾ ਲਾਰਾ ਲਾ ਕੇ ਤੁਸੀਂ ਵੋਟਾਂ ਝਾੜਦੇ ਹੋ, ਇਹਨਾਂ ਦਾ ਵਿਕਾਸ ਹੋ ਸਕੇ, ਪੈਰਾਂ ਤੇ ਖੜ ਸਕਣ। ਮੋਦੀ ਸਰਕਾਰ ਨੂੰ ਭਗਵੰਤ ਮਾਨ ਤੇ ਇਹਦੇ ਮੰਤਰੀ ਪਾਣੀ ਪੀ ਪੀ ਕੇ ਕੋਸਦੇ ਆ, ਉਹਦੇ ਵੱਲੋਂ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਲਿਆਂਦਾ ਜਾ ਰਿਹਾ, ਤੇ ਭਗਵੰਤ ਮਾਨ ਸਾਹਿਬ ਉਹ ਬਿੱਲ ਦਾ ਵਿਰੋਧ ਕਰਨ ਦੀ ਥਾਂ ਦੇ ਉੱਤੇ ਉਸ ਬਿੱਲ ਦੀ ਪੈੜ 'ਚ ਪੈੜ ਧਰ ਕੇ ਸਾਡੇ ਮਜ਼ਦੂਰ ਕਿਸਾਨ ਲੋਕਾਂ, ਗਰੀਬ ਲੋਕਾਂ ਦੇ ਘਰਾਂ 'ਚ ਹਨੇਰਾ ਕਰਨ ਜਾ ਰਹੇ ਆ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਆ ਵਿਕਾਸ। ਅੱਜ ਪਹੁੰਚੇ ਹਾਂ ਜੀ ਖੁੱਡੀਆਂ ਦੇ ਘਰ ਦੇ ਬਾਹਰ, ਜਿੱਥੇ ਅੱਜ ਮਜ਼ਦੂਰਾਂ ਵੱਲੋਂ ਇੱਕ ਧਰਨਾ ਲਗਾਇਆ ਗਿਆ ਤੇ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕੀ ਆ ਪੂਰੀ ਗੱਲਬਾਤ ਜਾਂ ਕੀ ਨੇ ਮੰਗਾਂ, ਤਾਂ ਗੱਲਬਾਤ ਕਰਦੇ ਨੇ। ਸਾਡੇ ਨਾਲ ਨੇ ਖੇਤ ਮਜ਼ਦੂਰ ਦੂ- ਯੂਨੀਅਨ ਤੋਂ ਲਛਮਣ ਸਿੰਘ ਸੇਵੇਵਾਲਾ। ਤਾਂ ਪ੍ਰਧਾਨ ਜੀ, ਅੱਜ ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ, ਕੀ ਆ ਪੂਰੀਆਂ ਮੰਗਾਂ ਜਾਂ ਕੀ ਆ ਪੂਰੀ ਗੱਲਬਾਤ, ਦੱਸੋ।
ਅੱਜ ਜਦੋਂ ਚੋਣਾਂ ਦੀ ਘੜਮੱਸ ਪੈ ਰਹੀ ਆ, ਸਾਰੀਆਂ ਹੀ ਪਾਰਟੀਆਂ ਫਸਲੀ ਬਟੇਰਿਆਂ ਵਾਂਗੂ ਲੋਕਾਂ ਦੀਆਂ ਗਲੀਆਂ ਮਿੱਧਦੀਆਂ ਫਿਰਦੀਆਂ ਕਿ ਸਾਨੂੰ ਵੋਟ ਪਾਓ, ਸਾਨੂੰ ਵੋਟ ਪਾਓ।
ਤਾਂ ਉਸ ਸਮੇਂ ਦੇ ਦੌਰਾਨ ਸਾਡੇ ਮਜ਼ਦੂਰਾਂ ਦੇ, ਕਿਸਾਨਾਂ ਦੇ, ਕਿਰਤੀ ਲੋਕਾਂ ਦੇ ਮੁੱਦੇ ਗਾਇਬ ਕੀਤੇ ਹੋਏ ਇਹਨਾਂ ਨੇ। ਸਿਰਫ ਇੱਕ ਦੂਜੇ ਨੂੰ ਨਿੰਦ ਕੇ, ਭੰਡ ਕੇ ਵੋਟਾਂ ਹਾਸਲ ਕਰਨ ਦੀ ਖੇਡ ਖੇਡੀ ਜਾ ਰਹੀ ਹੈ। ਤਾਂ ਇਸ ਸਮੇਂ ਦੇ ਦੌਰਾਨ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਅੱਜ ਤਿੰਨ ਮੰਤਰੀਆਂ ਦੇ ਘਰਾਂ ਦੇ ਮੂਹਰੇ ਧਰਨੇ ਦਿੱਤੇ ਆ, ਜਿਨ੍ਹਾਂ ਚੋਂ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਘਰ ਅੱਗੇ ਖੜ੍ਹੇ ਹਾਂ ਆਪਾਂ। ਇਸੇ ਤਰ੍ਹਾਂ ਦੇ ਨਾਲ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਦੇ ਲਹਿਰਾ ਗਾਗਾ ਘਰ ਅੱਗੇ ਧਰਨਾ ਦਿੱਤਾ ਗਿਆ ਔਰ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਘਰ ਅੱਗੇ ਵੀ ਧਰਨਾ ਦਿੱਤਾ ਗਿਆ। ਇਹਨਾਂ ਧਰਨਿਆਂ ਦੌਰਾਨ ਅਸੀਂ ਇਹ ਗੱਲ ਕਹਿਣ ਵਾਸਤੇ ਆਏ ਹਾਂ ਸਰਕਾਰ ਨੂੰ ਕਿ ਕੰਧ ਤੇ ਲਿਖਿਆ ਪੜ੍ਹੇ। ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਜੇ ਇੱਕ ਵਾਰ ਕੋਈ ਮੰਤਰੀ ਬਣ ਕੇ ਜਾਂ ਸਰਪੰਚ ਬਣ ਕੇ ਜੇ ਉਹਨੂੰ ਦੁਬਾਰਾ ਵੋਟ ਮੰਗਣ ਵਾਸਤੇ ਰੈਲੀ ਕਰਨੀ ਪੈ ਜੇ ਨਾ, ਤਾਂ ਫਿਰ ਉਹਦਾ ਕੋਈ ਕੰਮ ਚੰਗਾ ਨਹੀਂ ਗਾ। ਤੇ ਹੁਣ ਭਗਵੰਤ ਮਾਨ ਸਾਹਿਬ ਨੂੰ ਤਾਂ ਵੋਟਾਂ ਮੰਗਣ ਵਾਸਤੇ ਧੱਕੇ ਵੀ ਕਰਨੇ ਪੈ ਰਹੇ ਆ, ਲੋਕਾਂ ਨਾਲ ਜ਼ਬਰ ਵੀ ਢਾਉਣਾ ਪੈ ਰਿਹਾ, ਕਾਗਜ਼ ਪਾੜਨੇ ਪੈ ਰਹੇ ਆ। ਇਹ ਸਾਬਤ ਕਰਦਾ ਵੀ ਇਹ ਸਰਕਾਰ ਨੇ ਵੀ ਲੋਕਾਂ ਦੇ ਕੋਈ ਮਸਲੇ ਹੱਲ ਨਹੀਂ ਕੀਤੇ ਔਰ ਮਜ਼ਦੂਰਾਂ ਵੱਲ ਤਾਂ ਟੇਢੀ ਅੱਖ ਨਾਲ ਵੀ ਝਾਕਣ ਨੂੰ ਤਿਆਰ ਨਹੀਂ ਭਗਵੰਤ ਮਾਨ। ਅਸੀਂ ਇਹ ਮੰਗ ਕਰਨ ਵਾਸਤੇ ਆ ਕਿ ਇਹ ਸਰਕਾਰ ਗਰੰਟੀਆਂ ਦੇ ਕੇ ਸੱਤਾ 'ਚ ਆਈ ਸੀ। ਇੱਕ ਗਰੰਟੀ ਉਹਦੇ 'ਚ ਸੀ ਕਿ ਸਾਡੀਆਂ ਔਰਤਾਂ ਨੂੰ ਹਜ਼ਾਰ ਰੁਪਈਆ ਮਹੀਨੇ ਦਾ ਦਿਆ ਕਰਾਂਗੇ, ਪਰ ਚਾਰ ਸਾਲ ਲੰਘਣ ਵਾਲੇ ਹੋ ਗਏ, ਕਿਸੇ ਦੇ ਖਾਤੇ 'ਚ ਫੁੱਟੀ ਕੌਡੀ ਨਹੀਂ ਪਾਈ। ਪੈਨਸ਼ਨ ਵਧਾਉਣ ਦੀ ਗੱਲ ਕਹੀ ਗਈ ਸੀ, ਨਸ਼ਾ ਖਤਮ ਕਰਨ ਦੀਆਂ ਗੱਲਾਂ ਕਹੀਆਂ ਗਈਆਂ ਸੀ, ਲੋਕ ਪੱਖੀ ਵਿਕਾਸ ਵਾਲੀ ਖੇਤੀ ਨੀਤੀ ਬਣਾਉਣ ਦੀ ਗੱਲ ਕਰੀ ਗਈ ਸੀਗੀ। ਰੁਜ਼ਗਾਰ ਦੇ ਵਾਸਤੇ ਹਰਾ ਪੈਨ ਭਗਵੰਤ ਮਾਨ ਕਹਿੰਦਾ ਸੀਗਾ ਕਿ ਮੇਰਾ ਹਰਾ ਪੈਨ ਲੋਕਾਂ ਵਾਸਤੇ ਚੱਲੂਗਾ, ਤੇ ਸਾਡੇ ਇੱਕ ਲੋਕ ਕਵੀ ਨੇ ਕਿਹਾ ਕਿ ਹਰਾ ਪੈਨ ਨਾ ਜਨਾਬ ਤੁਹਾਡਾ ਚੱਲਿਆ, ਗਿੱਠ ਦੀ ਜ਼ਬਾਨ ਚੱਲਦੀ। ਭਗਵੰਤ ਮਾਨ ਦੀ ਜ਼ਬਾਨ ਬਹੁਤ ਚੱਲਦੀ ਆ, ਪਰ ਲੋਕਾਂ ਦੇ ਕੰਮ ਕਰਨ ਵਾਸਤੇ ਉਹਦਾ ਪੈਨ ਨਹੀਂ ਚੱਲ ਰਿਹਾ ਗਾ। ਇਸ ਕਰਕੇ ਅਸੀਂ ਇਹ ਕਹਿਣ ਵਾਸਤੇ ਆਏ ਆ ਕਿ ਔਰਤਾਂ ਨਾਲ ਕੀਤਾ ਵਾਅਦਾ ਪੂਰਾ ਕਰੋ। ਮਨਰੇਗਾ ਦੇ ਵਾਸਤੇ ਜਿਹੜੇ ਕੰਮ ਬੰਦ ਕੀਤੇ ਪਏ ਆ ਪਿੰਡਾਂ ਦੇ ਵਿੱਚ, ਉਹ ਮਨਰੇਗਾ ਦਾ ਕੰਮ ਚਲਾਇਆ ਜਾਵੇ। ਮਜ਼ਦੂਰ ਜਥੇਬੰਦੀਆਂ ਦੇ ਸੰਘਰਸ਼ ਤੋਂ ਬਾਅਦ ਉਹ ਕੇਂਦਰ ਸਰਕਾਰ ਨੂੰ ਝੁੱਕ ਕੇ ਡੇਢ ਸੌ ਦਿਨ ਕਰਨਾ ਪੈ ਗਿਆ, ਪਰ ਸਰਕਾਰ ਦਾ ਹਾਲ ਇਹ ਆ ਵੀ ਡੇਢ ਸੌ ਦਿਨ ਕਰੀ ਚੱਲੋ ਤੇ ਦੂਜੇ ਪਾਸੇ ਨੌ ਲੱਖ ਮਜ਼ਦੂਰਾਂ ਦੇ ਨਰੇਗਾ ਦੇ ਕਾਰਡ ਕੱਟ ਦਿੱਤੇ ਗਏ ਆ। ਇਸੇ ਤਰ੍ਹਾਂ ਦੇ ਨਾਲ ਅਸੀਂ ਇਹ ਕਹਿਣ ਵਾਸਤੇ ਆਏ ਆ ਕਿ ਅੰਦੋਲਨਾਂ ਦੌਰਾਨ ਬਣੇ ਕੇਸ ਵਾਪਸ ਲੈਣ ਦਾ ਵਾਅਦਾ ਕੀਤਾ ਗਿਆ ਸੀ ਔਰ ਕ੍ਰਾਂਤੀਕਾਰੀਆਂ ਦੀ ਜਦੋਂ ਸਰਕਾਰ ਬਣੀ ਤਾਂ ਸਭ ਤੋਂ ਪਹਿਲਾਂ ਲਾਠੀ ਚਾਰਜ ਖੁੱਡੀਆਂ ਸਾਹਿਬ ਦੇ ਹਲਕੇ 'ਚ ਲੰਬੀ 'ਚ ਹੋਇਆ ਮਜ਼ਦੂਰਾਂ ਕਿਸਾਨਾਂ ਦੇ ਉੱਤੇ ਅਠਾਈ ਮਾਰਚ ਦੋ ਹਜ਼ਾਰ ਬਾਈ ਨੂੰ। ਉਹ ਤੋਂ ਬਾਅਦ ਮੀਟਿੰਗ ਹੁੰਦੀ ਆ ਸਰਕਾਰ ਨਾਲ, ਮੰਤਰੀ ਸਾਹਿਬ ਵਿੱਚ ਹੁੰਦੇ ਆ, ਭਗਵੰਤ ਮਾਨ ਸਾਹਿਬ ਹੁੰਦੇ ਆ। ਉਹ ਕਹਿੰਦੇ ਆ ਵੀ ਕੇਸ ਸਾਰੇ ਵਾਪਸ ਲਵਾਂਗੇ, ਨਾ ਸਿਰਫ ਸਾਡੇ ਵਾਲਾ ਸਗੋਂ ਬਾਕੀ ਦੇ ਕੇਸ ਵੀ ਵਾਪਸ ਲਵਾਂਗੇ। ਤੇ ਕੇਸ ਦਾ ਕੀ ਵਾਪਸ ਲੈਣਾ ਸੀਗਾ, ਸਗੋਂ ਉਹਦਾ ਚੱਕ ਕੇ ਚਲਾਨ ਪੇਸ਼ ਕਰ ਦਿੱਤਾ ਗਿਆ। ਜਾਣੀ ਐਡੀਆਂ ਛੋਟੀਆਂ ਗੱਲਾਂ ਕਰਨ ਵਾਸਤੇ ਵੀ ਤਿਆਰ ਨਹੀਂ ਗੇ। ਔਰ ਅਸੀਂ ਇਹ ਕਹਿਣ ਵਾਸਤੇ ਆਏ ਆ ਕਿ ਜਿਹੜੀ ਖੇਤੀ ਨੀਤੀ ਆ ਇਹਨੂੰ ਜੋ ਅਸੀਂ ਸੁਝਾਅ ਦਿੱਤੇ ਆ ਉਹਨਾਂ ਸੁਝਾਵਾਂ ਸਹਿਤ ਲਾਗੂ ਕਰੋ, ਤਾਂ ਕਿ ਜਿਹੜੇ ਮਜ਼ਦੂਰ ਆ, ਜਿਨ੍ਹਾਂ ਨੂੰ ਹੁਣ ਆਟੇ ਦਾਲ ਦੇ ਲਾਰੇ ਲਾ ਕੇ, ਨਰੇਗਾ ਦਾ ਲਾਰਾ ਲਾ ਕੇ ਤੁਸੀਂ ਵੋਟਾਂ ਝਾੜਦੇ ਹੋ, ਇਹਨਾਂ ਦਾ ਵਿਕਾਸ ਹੋ ਸਕੇ, ਪੈਰਾਂ ਤੇ ਖੜ੍ਹ ਸਕਣ, ਇਹਨਾਂ ਨੂੰ ਜ਼ਮੀਨ ਮਿਲੇ, ਜ਼ਮੀਨੀ ਹੱਦਬੰਦੀ ਸੁਧਾਰ ਕਾਨੂੰਨ ਤੋਂ ਵਾਧੂ ਜ਼ਮੀਨ ਨਿਕਲਦੀ ਜਿਹੜੀ ਉਹ ਮਜ਼ਦੂਰਾਂ 'ਚ ਵੰਡੀ ਜਾਵੇ, ਖੇਤੀ ਆਧਾਰਿਤ ਰੁਜ਼ਗਾਰ ਮੁਖੀ ਸਨਅਤਾਂ ਲਾਈਆਂ ਜਾਣ ਔਰ ਖਜ਼ਾਨੇ ਦਾ ਮੂੰਹ ਬਾਦਲਾਂ ਵੱਲ, ਕਾਰਪੋਰੇਟ ਘਰਾਣਿਆਂ ਵੱਲ ਜਿਹੜਾ ਕੀਤਾ ਹੋਇਆ, ਮੰਤਰੀਆਂ ਵੱਲ ਕੀਤਾ ਹੋਇਆ, ਉਹ ਬੰਦ ਕਰਕੇ ਇਹ ਮਜ਼ਦੂਰ ਕਿਸਾਨ ਪੱਖੀ ਖੇਤੀ ਨੀਤੀ ਦੇ ਲੇਖੇ ਲਾਇਆ ਜਾਵੇ, ਕਰਜ਼ੇ ਖਤਮ ਕੀਤੇ ਜਾਣ। ਔਰ ਇਸ ਤਰੀਕੇ ਦੇ ਨਾਲ ਹੀ ਜਿਹੜੀ ਮੋਦੀ ਸਰਕਾਰ ਨੂੰ ਭਗਵੰਤ ਮਾਨ ਤੇ ਇਹਦੇ ਮੰਤਰੀ ਪਾਣੀ ਪੀ ਪੀ ਕੇ ਕੋਸਦੇ ਆ, ਉਹਦੇ ਵੱਲੋਂ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਲਿਆਂਦਾ ਜਾ ਰਿਹਾ ਤੇ ਭਗਵੰਤ ਮਾਨ ਸਾਹਿਬ ਉਹ ਬਿੱਲ ਦਾ ਵਿਰੋਧ ਕਰਨ ਦੀ ਥਾਂ ਦੇ ਉੱਤੇ ਉਸ ਬਿੱਲ ਦੀ ਪੈੜ 'ਚ ਪੈੜ ਧਰ ਕੇ ਸਾਡੇ ਮਜ਼ਦੂਰ ਕਿਸਾਨ ਲੋਕਾਂ, ਗਰੀਬ ਲੋਕਾਂ ਦੇ ਘਰਾਂ 'ਚ ਹਨੇਰਾ ਕਰਨ ਜਾ ਰਹੇ ਆ। ਉਹ ਸੋਧ ਬਿੱਲ ਦੇ ਵਿੱਚ ਜਿਹੜੀ ਕ੍ਰਾਸ ਸਬਸਿਡੀ ਸੀ, ਜਿਹਦੇ 'ਚ ਗਰੀਬ ਲੋਕ ਨੂੰ ਸਸਤੀ ਬਿਜਲੀ ਦਿੱਤੀ ਜਾਂਦੀ ਸੀ ਔਰ ਤਕੜਿਆਂ ਤੋਂ ਵੱਧ ਪੈਸੇ ਲੈ ਕੇ ਉਹ ਜਿਹੜੀ ਬਾਕੀ ਪੈਸੇ ਹੁੰਦੇ ਸੀ ਉਹ ਆਮ ਲੋਕਾਂ ਨੂੰ ਸਸਤੀ ਬਿਜਲੀ ਦੇਣ ਦੇ ਲੇਖੇ ਲਾਏ ਜਾਂਦੇ ਸੀ, ਉਹ ਕ੍ਰਾਸ ਸਬਸਿਡੀ ਵੀ ਖਤਮ ਕਰਨ ਜਾ ਰਹੀ ਹੈ। ਬਿਜਲੀ ਬੋਰਡ ਨੂੰ ਮੁਕੰਮਲ ਤੌਰ ਤੇ ਪ੍ਰਾਈਵੇਟ ਕੀਤਾ ਜਾ ਰਿਹਾ। ਤੇ ਤੁਸੀਂ ਦੇਖਿਆ ਵੀ ਜਿਹੜੀ ਸਰਕਾਰ ਐਂ ਕਹਿੰਦੀ ਸੀ ਕਿ ਸਾਡੇ ਕੋਲੇ ਪੈਸੇ ਦੀ ਤੋਟ ਹੀ ਨਹੀਂ, ਅਸੀਂ ਤਾਂ ਰੇਤੇ ਚੋਂ ਵੀਹ ਹਜ਼ਾਰ ਕਰੋੜ ਰੁਪਈਆ ਬਚਾ ਲਿਆ ਕਰਾਂਗੇ, ਅਸੀਂ ਮਾਈਨਿੰਗ ਚੋਂ ਐਂ ਬਚਾ ਲਾਂਗੇ, ਤੇ ਥਰਮਲ ਦੀ ਕਲੋਨੀ ਵੇਚਣ ਤੇ ਆ ਗਏ। ਤਾਂ ਥਰਮਲ ਚਲਾਉਣਾ ਦਾ ਕੀ ਸੀ, ਥਰਮਲ ਦੀ ਕਲੋਨੀ ਵੇਚਣ ਤੇ ਆ ਗਏ, ਜਾਇਦਾਦਾਂ ਵੇਚਣ ਤੇ ਆ ਗਏ। ਔਰ ਜਿਹੜਾ ਬਿਜਲੀ ਸੋਧ ਬਿੱਲ ਆ ਉਹਦੇ ਤਹਿਤ ਜਦੋਂ ਬਿਜਲੀ ਪੂਰੀ ਤਰ੍ਹਾਂ ਪ੍ਰਾਈਵੇਟ ਹੋ ਜਾਣੀ ਆ, ਤਾਂ ਜਦੋਂ ਕਿਤੇ ਝੱਖੜ ਆਉਣੇ ਆ, ਹਨੇਰੀਆਂ ਆਉਣੀਆਂ, ਤਾਂ ਜਿਹੜਾ ਲਾਈਨਾਂ ਦਾ ਲਾਸ ਹੋਊਗਾ, ਖੰਭੇ ਟੁੱਟਣਗੇ, ਤਾਰਾਂ ਟੁੱਟਣਗੀਆਂ, ਟਰਾਂਸਫਾਰਮਰ ਸੜਨਗੇ, ਉਹਨਾਂ ਦਾ ਬਿੱਲ ਵਿੱਚ ਪਾ ਕੇ ਜਿਹੜੇ ਪ੍ਰਾਈਵੇਟ ਪਲੇਅਰ ਹੋਣਗੇ ਉਹ ਭੇਜਿਆ ਕਰਨਗੇ ਲੋਕਾਂ ਨੂੰ, ਤੇ ਲੋਕ ਪੂਰੀ ਤਰ੍ਹਾਂ ਨਾਲ ਬਿਜਲੀ ਤੋਂ ਵਾਂਝੇ ਹੋ ਜਾਣਗੇ। ਜਿੱਥੇ ਮਜ਼ਦੂਰਾਂ ਦੀ ਰੋਟੀ ਵੀ ਅੱਜ ਕੱਲ੍ਹ ਬਾਲਣ ਨਾ ਹੋਣ ਕਰਕੇ ਹੀਟਰ ਤੇ ਬਣਦੀ ਆ, ਉਹ ਰੋਟੀ ਤੋਂ ਵਾਂਝੇ ਹੋਣਗੇ। ਔਰ ਜਿਹੜੀਆਂ ਹੁਣ ਬੰਬੀਆਂ ਚੱਲਦੀਆਂ, ਟਿਊਬਵੈੱਲ ਚੱਲਦੇ ਆ, ਇਹਨਾਂ ਦੇ ਬਿੱਲ ਨਹੀਂ ਦਿੱਤੇ ਜਾਣੇ, ਜ਼ਮੀਨਾਂ ਬੰਜਰ ਹੋਣਗੀਆਂ। ਪੰਜਾਬ ਦੀ ਜ਼ਮੀਨ, ਪੰਜਾਬ ਦੀ ਕਿਰਤ ਸ਼ਕਤੀ ਨੂੰ ਲਟਾਇਆ ਜਾਊਗਾ ਅਡਾਨੀਆਂ ਅੰਬਾਨੀਆਂ ਦੇ ਕੋਲੇ। ਤੇ ਭਗਵੰਤ ਮਾਨ ਸਾਹਿਬ ਜਿਹੜੇ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਦਾਅਵਾ ਕਰਦੇ ਆ ਕਿ ਅਸੀਂ ਤਾਂ ਜੀ ਇਨਕਲਾਬ ਲਿਆਂਦਾ, ਭਗਤ ਸਿੰਘ ਨੇ ਤਾਂ ਅੰਗਰੇਜ਼ਾਂ ਨੂੰ ਕੱਢਣ ਵਾਸਤੇ, ਕੰਪਨੀਆਂ ਨੂੰ ਕੱਢਣ ਵਾਸਤੇ ਕੁਰਬਾਨੀ ਦਿੱਤੀ, ਸ਼ਹਾਦਤ ਦਿੱਤੀ, ਤੇ ਭਗਵੰਤ ਮਾਨ ਅੱਜ ਕਿਤੇ ਜਾਪਾਨ ਜਾਂਦਾ, ਕਦੇ ਜਰਮਨ ਜਾਂਦਾ ਕਿ ਆਓ ਇੱਥੋਂ ਸਸਤੀ ਕਿਰਤ ਵੀ ਲਓ, ਇੱਥੋਂ ਸਸਤੀ ਜ਼ਮੀਨ ਵੀ ਲਓ, ਲੁੱਟ ਕੇ ਲੈ ਜਾਓ ਪੰਜਾਬ ਨੂੰ, ਪਰ ਸਾਨੂੰ ਜਿਹੜੇ ਮੁਨਾਫੇ ਆ ਉਹ ਦਿੰਦੇ ਰਹੋ। ਲੋਕਾਂ ਦੇ ਵਾਸਤੇ ਸਰਕਾਰ ਦੇ ਖਜ਼ਾਨੇ 'ਚ ਕੁਛ ਨਹੀਂ। ਭਗਵੰਤ ਮਾਨ ਸਾਹਿਬ ਨੇ ਮਜ਼ਦੂਰ ਜਥੇਬੰਦੀਆਂ ਨਾਲ ਅੱਠ ਵਾਰੀ ਲਿਖਤੀ ਮੀਟਿੰਗਾਂ ਦਿੱਤੀਆਂ ਤੇ ਭਗਵੰਤ ਮਾਨ ਸਾਹਿਬ ਨੂੰ ਹੁਣ ਮੁਸ਼ਕ ਆਉਣ ਲੱਗ ਗਿਆ ਮਜ਼ਦੂਰਾਂ ਦੇ ਵਿੱਚੋਂ, ਮੀਟਿੰਗ ਕਰਨ ਦੇ ਵਾਸਤੇ ਵੀ ਤਿਆਰ ਨਹੀਂ ਹੈ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਆ ਉਹ ਤੇਜ਼ ਕੀਤਾ ਜਾਊਗਾ। ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਚੋਣਾਂ ਦੇ ਵਿੱਚ ਇਹਨਾਂ ਪਾਰਟੀਆਂ ਦੇ ਮਗਰ ਲੱਗ ਕੇ ਆਪਸੀ ਭਾਈਚਾਰਾ ਨਾ ਤੋੜਿਓ। ਆਪਣੇ ਏਕੇ ਦੀ ਬਹੁਤ ਵੱਡੀ ਲੋੜ ਆ। ਇਸ ਏਕੇ ਨੂੰ ਮਜ਼ਬੂਤ ਕਰਕੇ ਸੰਘਰਸ਼ ਦੇ ਮੈਦਾਨ ਨੂੰ ਹੋਰ ਤਿੱਖਾ ਕਰੀਏ।
ਪਰ ਭਗਵੰਤ ਮਾਨ ਸਾਹਿਬ ਤਾਂ ਕਮੀਆਂ ਦੇ ਵਿਹੜੇ ਗੀਤ ਸੰਬੋਧਨ ਕਰਦੇ ਰਹੇ ਨੇ ਜਦੋਂ ਜਾਂਦੇ ਰਹੇ ਨੇ ਦੋ ਹਜ਼ਾਰ ਬਾਈ ਤੋਂ ਪਹਿਲਾਂ, ਪਰ ਉਹ ਕਹਿੰਦੇ ਵੀ ਜਿਹੜੇ ਵੀ ਮਜ਼ਦੂਰਾਂ ਦੀ ਗੱਲ ਕਰਦੇ ਆ, ਸਾਡੀ ਸਰਕਾਰ ਪਹਿਲਾਂ ਪਝੱਤਰ ਸਾਲ ਪਹਿਲਾਂ ਹੁੰਦਾ ਸੀ ਜੋ ਕੁਝ ਹੁੰਦਾ ਸੀ, ਸੱਤਰ ਸਾਲ ਪਹਿਲਾਂ, ਹੁਣ ਸਾ ਵੀ ਹੁਣ ਸਾਡੀ ਸਰਕਾਰ ਆ ਗਈ ਤਾਂ ਮਜ਼ਦੂਰ ਵੀ ਖੁਸ਼ ਆ ਤੇ ਕਿਸਾਨ ਵੀ ਖੁਸ਼ ਆ।
ਆ ਖੁਸ਼ ਤਾਂ ਤੁਸੀਂ ਦੇਖੀ ਜਾਂਦੇ ਉੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮਜ਼ਦੂਰ ਔਰਤਾਂ ਪਿੱਟ ਸਿਆਪਾ ਕਰਕੇ ਹਟੀਆਂ। ਕੰਮੀਆਂ ਦੇ ਵਿਹੜੇ ਦੀ ਗੱਲ ਸਿਰਫ ਵੋਟਾਂ ਲੈਣ ਵਾਸਤੇ ਕੀਤੀ ਹੈ। ਭਗਵੰਤ ਮਾਨ ਸਾਹਿਬ ਨੇ ਜਿੰਨੀਆਂ ਗੱਲਾਂ ਕੀਤੀਆਂ ਉਹ ਸਾਰੀਆਂ ਕਮੇਡੀ ਸੀ। ਉਹ ਜਿੰਨੇ ਦਾਅਵੇ ਕੀਤੇ ਉਹਨਾਂ ਚੋਂ ਇੱਕ ਵੀ ਲਾਗੂ ਨਹੀਂ ਕੀਤਾ ਤੇ ਹੁਣ ਕੰਮੀਆਂ ਚੋਂ ਤਾਂ ਮੁਸ਼ਕ ਹੀ ਆਈ ਜਾਂਦਾ ਭਗਵੰਤ ਮਾਨ ਨੂੰ। ਔਰ ਜੇ ਇਹਨਾਂ ਦੇ ਦਾਅਵਿਆਂ ਦੀ ਗੱਲ ਕਰੀਏ, ਦਾਅਵਾ ਤਾਂ ਇਹਦੇ ਨਾਲੋਂ ਇੰਦਰਾ ਗਾਂਧੀ ਨੇ ਵੱਡਾ ਕੀਤਾ ਸੀ, ਨਹਿਰੂ ਨੇ ਵੱਡਾ ਕੀਤਾ ਸੀ। ਉਹ ਕਹਿੰਦੇ ਸਮਾਜਵਾਦੀ ਲਿਆਵਾਂਗੇ, ਗਰੀਬੀ ਚੱਕ ਦਿਆਂਗੇ। ਗਰੀਬੀ ਤਾਂ ਚੱਕੀ ਨਹੀਂ ਗਈ, ਗਰੀਬਾਂ ਨੂੰ ਚੱਕਣ ਤੇ ਹੀ ਆ ਗਏ ਇਹ। ਉਸੇ ਤਰ੍ਹਾਂ ਦੇ ਨਾਲ ਭਗਵੰਤ ਮਾਨ ਨੂੰ ਜਿੰਨੇ ਵੀ ਕਹਿੰਦੇ ਸੀ ਆਮ ਆਦਮੀਆਂ ਦੇ ਘਰਾਂ ਦੇ ਮੁੰਡੇ ਆ, ਹੁਣ ਇਹਨਾਂ ਦੇ ਜਿਹੜੇ ਵੱਡੇ ਸਰਮਾਇਆਦਾਰ ਆ ਉਹੀ ਨੁਮਾਇੰਦੇ ਬਣਦੇ ਆ। ਤੁਸੀਂ ਦੇਖਿਆ ਕਿ ਰਾਜ ਸਭਾ 'ਚ ਰਜਿੰਦਰ ਗੁਪਤਾ ਭੇਜਣਾ ਹੋਵੇ, ਜਿਹੜਾ ਪੰਦਰਾਂ ਸੌ ਕਰੋੜ ਤੋਂ ਵੱਧ ਦਾ ਮਾਲਕ ਆ, ਜਿਹਨੇ ਧੌਲੇ ਛੰਨੇ ਸੰਘੇੜੇ ਦੇ ਲੋਕਾਂ ਦੀ ਜ਼ਮੀਨ ਲੁੱਟਣ ਦੇ ਵਾਸਤੇ ਲਾਠੀ ਚਾਰਜ ਕਰਵਾਏ, ਗੋਲੀਆਂ ਚਲਾਈਆਂ, ਸੈਂਕੜੇ ਮਜ਼ਦੂਰ ਕਿਸਾਨ ਔਰਤਾਂ ਨੂੰ ਫੜ ਫੜ ਜੇਲ੍ਹਾਂ ਦੇ ਵਿੱਚ ਦਿੱਤਾ ਗਿਆ, ਸ਼ਹਾਦਤਾਂ ਲਈਆਂ ਗਈਆਂ, ਉਸ ਟਰਾਈਡੈਂਟ ਵਾਲੇ ਨਾਲ ਭਗਵੰਤ ਮਾਨ ਦੀ ਯਾਰੀ ਆ। ਔਰ ਜਿਹੜਾ ਸੰਜੀਵ ਅਰੋੜਾ ਹੈ ਉਹਨੂੰ ਪਹਿਲਾਂ ਰਾਜ ਸਭਾ 'ਚ ਭੇਜਿਆ ਗਿਆ ਤੇ ਹੁਣ ਉਹਨੂੰ ਚੱਕ ਕੇ ਬਿਜਲੀ ਮੰਤਰੀ ਬਣਾ ਦਿੱਤਾ ਗਿਆ। ਤੇ ਸੰਜੀਵ ਅਰੋੜੇ ਦੇ ਮਾਮਲੇ ਦੇ ਵਿੱਚ ਅਸੀਂ ਦੇਖਿਆ ਕਿ ਕਿਵੇਂ ਸਰਕਾਰੀ ਖਜ਼ਾਨਾ ਲਟਾਇਆ ਜਾਂਦਾ ਉਹਨੂੰ, ਉਹਨਾਂ ਨੂੰ ਸਾਰੇ ਮੰਤਰੀਆਂ ਨੂੰ ਹੋਰਾਂ ਨੂੰ ਦੇਣ ਵਾਸਤੇ ਇਹਨਾਂ ਕੋਲੇ ਬਹੁਤ ਪੈਸੇ ਆ। ਸੰਜੀਵ ਅਰੋੜੇ ਦਾ ਤਾਂ ਇੱਕ ਤੱਥ ਹੀ ਸਾਹਮਣੇ ਆਇਆ ਕਿ ਜਦੋਂ ਰਾਜ ਸਭਾ ਦਾ ਮੈਂਬਰ ਸੀ ਉਹਨੂੰ ਦੋ ਲੱਖ ਦਸ ਹਜ਼ਾਰ ਰੁਪਏ ਮਹੀਨੇ ਦੀ ਤਨਖਾਹ, ਇੱਕ ਲੱਖ ਚਾਲੀ ਹਜ਼ਾਰ ਰੁਪਏ ਡੀ ਏ ਟੀ ਏ ਦੇ ਮਿਲਦੇ ਰਹੇ ਆ ਤੇ ਬਾਕੀ ਮੈਂਬਰਾਂ ਨੂੰ ਵੀ ਇਹੀ ਮਿਲਦੇ ਆ। ਇਸ ਕਰਕੇ ਇਹ ਜਿਹੜਾ ਪੈਸਾ ਹੈ ਇਹ ਲੋਕਾਂ ਦਾ ਪੈਸਾ ਹੈ, ਪਰ ਜੋਕਾਂ ਨੂੰ ਲੁਟਾਇਆ ਜਾ ਰਿਹਾ, ਲਵਲੀ ਯੂਨੀਵਰਸਿਟੀ ਵਾਲਿਆਂ ਨੂੰ ਲੁਟਾਇਆ ਜਾ ਰਿਹਾ। ਤੇ ਇਸ ਕਰਕੇ ਇਹ ਗੱਲਾਂ ਜਿਹੜੇ ਵਾਅਦੇ ਕਰਦੇ ਕੱਚੀ ਮਹਿਬੂਬ ਵਾਂਗੂ ਆਪੂ ਥੁੱਕ ਕੇ ਆਪੂ ਹੀ ਚੱਟ ਜਾਂਦੇ। ਇਹ ਵੀ ਸੰਤ ਰਾਮ ਉਦਾਸੀ ਨੇ ਕਿਹਾ, ਕੰਮੀਆਂ ਦੇ ਵਿਹੜੇ ਵਾਲੀ ਗੱਲ ਤਾਂ ਨਹੀਂ ਇਹਨੇ ਲਾਗੂ ਕੀਤੀ, ਆ ਥੁੱਕ ਕੇ ਚੱਟਣ ਵਾਲੀ ਗੱਲ ਭਗਵੰਤ ਮਾਨ ਜ਼ਰੂਰ ਲਾਗੂ ਕਰ ਰਿਹਾ। ਇਸ ਕਰਕੇ ਇਹ ਜੋਕਾਂ ਦੇ ਨੁਮਾਇੰਦੇ ਆ, ਲੋਕਾਂ ਦੇ ਨੁਮਾਇੰਦੇ ਨਹੀਂ ਗੇ ਤੇ ਲੋਕਾਂ ਨੂੰ ਇਹਨਾਂ ਤੋਂ ਕੋਈ ਆਸ ਨਹੀਂ। ਇਹ ਤਾਂ ਐਂ ਵੀ ਕਹਿਣਾ ਹੁੰਦਾ ਸੀ ਵੀ ਜੇ ਸੁਰੱਖਿਆ ਲੈ ਕੇ ਤੁਸੀਂ ਮੰਤਰੀ ਬਣਦੇ ਹੋ, ਫਿਰ ਮੰਤਰੀ ਬਣਨ ਦੀ ਕੀ ਲੋੜ ਆ, ਮੁਰਗੀ ਖਾਨਾ ਖੋਲ੍ਹ ਲਓ। ਤੇ ਹੁਣ ਭਲਾ ਕੀ ਬਣਦਾ, ਅੱਠ ਸੌ ਤੋਂ ਵੱਧ ਬੰਦਾ ਆਪਦੇ ਨਾਲ ਲਈ ਫਿਰਦਾ, ਮਾਂ ਨਾਲ ਅੱਡ ਵਲੰਟੀ ਉਹ ਫੋਰਸ ਦਿੱਤੀ ਆ, ਜਹਾਜ਼ ਤੋਂ ਬਿਨਾਂ ਹੱਗਣ ਮੂਤਣ ਨਹੀਂ ਜਾਂਦਾ ਇਹ। ਤੇ ਅੱਜ ਵੀ ਲਾਈ ਹੋਈ ਸੀ, ਬਹੁਤ ਪੁਲਿਸ ਸੀਗੀ ਇੱਥੇ।
ਅੱਜ ਵੀ ਪੁਲਿਸ ਲਾਈ ਹੋਈ ਸੀ ਤੁਹਾਡੇ ਲਈ, ਪਾਣੀ ਦੀਆਂ ਬੁਛਾਰਾਂ ਉਹ ਕਾਹਦੇ ਲਈ ਸੀ? ਤੁਸੀਂ ਤੁਸੀਂ ਆਪਣੇ ਹੱਕਾਂ ਲਈ ਜਾਂ ਆਪਣੀ ਗੱਲ ਰੱਖਣ ਆਏ ਸੀ ਜਾਂ ਖੁੱਡੀਆਂ ਸਾਹਿਬ ਦਾ ਘਰ ਘੇਰਨ ਆਏ ਸੀ?
ਉਹ ਕਿਉਂਕਿ ਇਹ ਸਿਸਟਮ ਹੀ ਜੋਕਾਂ ਦਾ ਸਿਸਟਮ ਆ। ਜਿਹੜਾ ਬੰਦਾ ਜਿੰਨਾ ਮਰਜ਼ੀ ਸਿਆਣਾ ਸਮਝਦਾਰ ਬੰਦਾ ਉਸ ਕੁਰਸੀ ਤੇ ਜਾ ਵੜੇ, ਉਹ ਜੋਕਾਂ ਦਾ ਹੋ ਜਾਂਦਾ। ਔਰ ਭਗਵੰਤ ਮਾਨ ਸਾਹਿਬ ਜਿਹੜੇ ਕਹਿੰਦੇ ਸੀਗੇ, ਜਿਹੜੀ ਤੁਸੀਂ ਗੱਲ ਕੀਤੀ, ਉਹ ਤਾਂ ਕੰਮੀਆਂ ਦੇ ਵਿਹੜੇ ਦੀ ਗੱਲ ਕਰਦੇ ਸੀ, ਉਹਦੀ ਕਿਹੜੀ ਕਿਹੜੀ ਗੱਲ ਗਿਣੀਏ ਅਸੀਂ? ਉਹ ਤਾਂ ਐਂ ਵੀ ਕਹਿੰਦਾ ਹੁੰਦਾ ਸੀਗਾ ਵੀ ਜੇ ਸੁਰੱਖਿਆ ਦੀ ਲੋੜ ਨਹੀਂ ਫਿਰ ਮੁਰਗੀ ਖਾਨਾ ਖੋਲੋ, ਤੇ ਆਪ ਜਿੱਦਣ ਪੰਦਰਾਂ ਅਗਸਤ ਤੇ ਬੋਲਣਾ ਸੀ ਜਲੰਧਰ 'ਚ, ਆਪ ਦੀ ਸਿਕਿਉਰਿਟੀ ਵਾਸਤੇ ਸੋਲਾਂ ਲੱਖ ਦਾ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਬੋਲਿਆ ਮਾਂ ਦਾ ਪੁੱਤ। ਇਸ ਕਰਕੇ ਉਹਦਾ ਕਹਿਣ ਦੀਆਂ ਗੱਲਾਂ ਹੀ ਸੀ, ਕਮਾਉਣ ਦੀਆਂ ਤਾਂ ਹੈ ਹੀ ਨਹੀਂ। ਬਹੁਤ ਸਾਰੀਆਂ ਹੋਰ ਗੱਲਾਂ ਨੇ ਉਹਦੀਆਂ ਵੀ ਮੈਂ ਜੀ ਪੈਂਚਰ ਲਾ ਲੈਣਾ ਹਨੇਰੇ ਦੇ ਵਿੱਚ ਵੀ। ਭਲਿਆ ਮਾਨਸਾ, ਤੈਨੂੰ ਪੈਂਚਰ ਲਾਉਣ ਵਾਸਤੇ ਤਾਂ ਨਹੀਂ ਮੁੱਖ ਮੰਤਰੀ ਬਣਾਇਆ, ਤੈਨੂੰ ਆ ਲੋਕਾਂ ਦੇ ਮਸਲੇ ਹੱਲ ਕਰਨ ਵਾਸਤੇ ਮੁੱਖ ਮੰਤਰੀ ਬਣਾਇਆ। ਹੁਣ ਉਹ ਵੇਲਾ ਗਿਆ ਜਦੋਂ ਗਪੌੜ ਸੁਣਾ ਕੇ ਇਹ ਲੋਕਾਂ ਨੂੰ ਗੁੰਮਰਾਹ ਕਰ ਲੈਂਦੇ ਸੀ, ਹੁਣ ਲੋਕ ਗੁੰਮਰਾਹ ਨਹੀਂ ਹੋਣਗੇ ਇਹਨਾਂ ਦੇ ਕੋਲੋਂ।
ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਬਹੁਤ ਬਹੁਤ ਮਿਹਰਬਾਨੀ।